ਇੱਕ ਹਜ਼ਾਰ ਘੰਟਾ ਚੱਲਿਆ ਹੋਇਆ ਧਰਮੇ ਤਰਵੰਜਾ ਦਸ ਗਲੋਬਲ ਹਿੱਸੇ ਦੇ ਵਿੱਚ ਲੈ ਕੇ ਆਂਦਾ।
ਹਾਂਜੀ।
ਇਹ ਹਿੱਸਾ ਤੁਹਾਨੂੰ ਚੁਰੰਜਾ ਦਸ ਟਰੈਕਟਰ ਦੇ ਵਿੱਚ ਮਿਲੂਗਾ, ਪਰ ਇਹ ਹਿੱਸਾ ਤਰਵੰਜਾ ਦਸ ਦੇ ਵਿੱਚ ਵੀ ਆਇਆ ਹੋਇਆ, ਬਹੁਤ ਘੱਟ ਮਾਡਲ ਨੇ।
ਹਾਂਜੀ ਹਾਂ।
ਮਾਡਲ ਕਿੰਨਾ ਹੈ ਜੋਬਨ?
ਮਾਡਲ ਬਾਈ, ਬਿਨਾ ਸੀਆਰਡੀ ਵਾਲਾ, ਬਸ ਉਦੋਂ ਬਾਅਦ ਇਹ ਬੰਦ ਹੀ ਹੋ ਗਏ ਸਮਝ ਲਓ।
ਬਿਨਾ ਸੀਆਰਡੀ ਤੋਂ ਦੋ ਹਜ਼ਾਰ ਬਾਈ ਮਾਡਲ ਹੈ।
ਹਾਂਜੀ।
ਇਹਦੇ ਕੇ ਔਰ ਟਾਇਰ ਨਾਲ ਦੇ ਹੋਣਗੇ, ਹਨਾ?
ਟਾਇਰ ਨਾਲ ਦੇ, ਹਾਂਜੀ, ਨਾਲ ਦੇ।
ਟਾਇਰ ਨਾਲ ਦੇ ਨੇ, ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂਜੀ ਹਾਂਜੀ, ਓਰੀਜਨਲ ਆ ਜੀ।
ਇਹਦਾ ਨੰਬਰ ਕਿੱਥੋਂ ਦਾ?
ਨੰਬਰ ਰਾਜਪੁਰੇ ਦਾ, ਪੀ ਬੀ ਉਨਤਾਲੀ ਐਮ।
ਪੀਬੀ ਉਨਤਾਲੀ ਰਾਜਪੁਰੇ ਦਾ ਨੰਬਰ। ਪਾਰਟੀ ਫਸਟ ਸੈਕੰਡ ਪਾਰਟੀ ਹੈ।
ਇਹ ਸੈਕਿੰਡ। ਹਾਂਜੀ।
ਕੀ ਕੀ ਡਿਮਾਂਡ ਰੱਖੀ ਇਹਦੀ ਆਪਾਂ ਨੇ?
ਡਿਮਾਂਡ ਇਹਦੀ ਸੱਤ ਨੱਬੇ ਹੈ ਜੀ।
ਸੱਤ ਲੱਖ ਨੱਬੇ ਹਜ਼ਾਰ।
ਹੂੰ।
ਛੱਡਾਂਗੇ ਕਿੰਨੇ ਦਾ ਜਮਾ ਲਾਸਟ?
ਸੱਤਰ ਦਾ ਦੇ ਦਾਂਗੇ।
ਸਾਢੇ ਸੱਤ ਲੱਖ ਦਾ ਬਣੂਗਾ। ਸਾਢੇ ਸੱਤ ਲੱਖ ਦਾ ਟਰੈਕਟਰ ਬਣੂ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊ। ਹਾਂਜੀ।
ਲੋਨ ਕਿੰਨੇ ਦਾ ਹੋ ਜੂ?
ਲੋਨ ਹੋ ਜੂ ਇਹ ਤੇ ਵੀ ਛੇ ਸਵਾ ਛੇ ਦਾ ਜੀ।
ਸਵਾ ਛੇ ਲੱਖ ਦਾ ਲੋਨ ਹੋ ਜੂ, ਸਾਢੇ ਸੱਤ ਲੱਖ ਦਾ ਟਰੈਕਟਰ ਬਣੂ। ਫਟਾਫਟ ਆ ਜਾਓ, ਰੁਪਈਆ ਥੋੜਾ ਹੀ ਵਿੱਚ ਪਊਗਾ। ਉਹ ਤੋਂ ਇਲਾਵਾ ਇੱਕ ਇੱਧਰਲੇ ਪਾਸੇ ਖੜਾ ਪੈਂਹਠ ਦਸ ਫੋਰ ਵੀਲ ਡਰਾਈਵ ਦੇ ਵਿੱਚ।
ਹਾਂਜੀ, ਇਹ ਵੀ ਵੀਹ ਮਾਡਲ ਆ, ਆਰ ਸੀ ਤੇਈ ਦੀ ਆ, ਪੀ ਬੀ ਉੱਨੀ ਲੋਕਲ, ਇਹਨੂੰ ਬਰਨਾਲੇ ਦਾ ਨੰਬਰ ਲੱਗੂਗਾ, ਐਚ ਆਰ ਤੋਂ ਨੰਬਰ ਲੱਗਿਆ।
ਅੱਛਾ,
ਥੋੜੀ ਮੋਟੀ ਹਲਕੀ ਫੁਲਕੀ ਟਚਿੰਗ ਹੈਗੀ ਆ, ਜਮਾ ਨਵਾਂ, ਮਗਰਲੇ ਟਾਇਰ ਨਾਲ ਦੇ ਆ, ਪੱਚੀ ਸੌ ਘੰਟਾ ਚੱਲਿਆ, ਬਿਨਾਂ ਸੀਆਰਡੀ ਤੋਂ ਆ, ਪੈਂਹਠ ਐਚ ਪੀ ਚ।
ਮੂਹਰਲਾ ਜੋੜਾ ਜਮੀ ਨਵਾਂ। ਅੱਛਾ, ਪੈਂਹਠ ਹਾਰਸ ਪਾਵਰ ਦਾ।
ਹਾਂ, ਜੇ ਇਹਦਾ ਕੰਪੈਰੀਜ਼ਨ ਆਪਾਂ ਛਪੰਜਾ ਵੀਹ ਨਾ ਕਰੀਏ, ਛਪੰਜਾ ਵੀਹ ਵੀਹ ਮਾਡਲ ਬਾਰਾਂ ਤੇਰਾਂ ਲੱਖ ਦੇ ਵਿੱਚ ਆਉਂਦਾ। ਇਹ ਇਹ ਆਪਾਂ ਤੁਹਾਨੂੰ ਮੁੱਲ ਹੈਗਾ ਇਹਦਾ ਅੱਠ ਨੱਬੇ, ਅੱਠ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ,
ਇਹ ਕਿੰਨੇ ਚ ਬਣੂ? ਹਾਂ, ਸਾਢੇ ਅੱਠ ਲੱਖ ਦਾ ਦੇ ਦਾਂਗੇ।
ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊ।
ਆ ਜਾਓ ਮਿੱਤਰੋ,
ਛਪੰਜਾ ਵੀਹ ਦੇ ਕੰਪੈਰੀਜ਼ਨ ਦਾ ਟਰੈਕਟਰ ਆ, ਸਾਢੇ ਤਿੰਨ ਲੱਖ ਦਾ ਫਾਇਦਾ ਹੋ ਜੂ, ਲੋਨ ਹੋ ਜੂ।
ਚੱਕੋ। ਇਹਦੇ ਉੱਪਰ ਲੋਨ ਹੋ ਜਾਊਗਾ? ਕਿੰਨੇ ਕੁ ਦਾ ਹੋ ਜੂ?
ਇਹਦੇ ਉੱਪਰ ਹੋ ਜੂਗਾ, ਮੰਨ ਕੇ ਚੱਲੋ ਪੌਣੇ ਕੁ ਸੱਤ ਲੱਖ ਦਾ ਹੋ ਜੂ।
ਪੌਣੇ ਸੱਤ ਲੱਖ ਦਾ। ਚਲ ਸੱਤ ਲੱਖ ਦਾ ਲੋਨ ਮੰਨ ਲਓ, ਰੁਪਈਆ ਡੇਢ ਲੱਖ ਚੱਕ ਲਿਓ, ਚੁੱਪ ਕਰਕੇ ਤਲਵੰਡੀ ਬੀਹਲੀ ਚ ਆ ਜਾਓ, ਚਾਹੇ ਤਰਵੰਜਾ ਦਸ ਦੇ ਮਾਲਕ ਬਣ ਜਾਓ, ਚਾਹੇ ਪੈਂਹਠ ਦਸ ਦੇ ਮਾਲਕ ਬਣ ਜਾਓ।
ਹੂੰ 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 ਪੈਂਹਠ ਦਸ ਦੇ ਤਿੰਨ ਸਪੀਡ ਚੇਂਜਰ ਗੇਅਰ ਦੇ ਵਿੱਚ ਵਾਲਾ।
ਟੌਪ ਮਾਡਲ ਟਰੈਕਟਰ ਹੈ ਯਾਰ, ਫੁੱਲ ਫੀਚਰਾਂ ਨਾਲ ਤੁੰਨ ਤੁੰਨ ਕੇ ਭਰੇ ਹੋਏ ਨੇ। ਨੰਬਰ ਸਕਰੀਨ ਤੇ ਆ, ਹੁਣੇ ਕਰੋ ਜੋਬਨ ਨਾਲ ਗੱਲ।